ਸਾਫਰੀਕਾਲ ਜੀ ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ نیوز ਤੇ ਮੈਂ ਸਤਾਲ ਸਿੰਘ ਦਾ ਬੀਤੇ ਦਿਨ ਸਮਾਜ ਸੇਵੀ ਆਗੂ ਲੱਖਾ ਸਧਾਨਾ ਤੇ ਪੁਲਿਸ ਵੱਲੋਂ ਕੀਤੇ ਗਏ ਅਨੇਕ ਤਸ਼ੱਦਦ ਵਿਰੁੱਧ ਕੱਢਿਆ ਜਾਵੇ ਗਾਰੋਸ ਮਾਰਚ ਅਤੇ ਸ਼ਕਤੀ ਪ੍ਰਦਰਸ਼ਨ ਪਾਰਟੀ ਨੇ ਨਹੀਂ ਕੀਤਾ ਸਭ ਤੋਂ ਵੱਡਾ ਕਾਣ ਕਾਂਗਰਸ ਨੇ ਕੀ ਇਹ ਸਭ ਮਿਲੇ ਜੁਲੇ ਨਹੀਂਗੇ ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ ਪੰਜਾਬ ਵਾਲਿਆਂ ਨੂੰ ਕਰਨਾ ਪਊਗਾ ਲੋਕਾਂ ਨੂੰ ਕਰਨਾ ਪਊਗਾ ਨਹੀਂ ਤਾਂ ਇਹਨਾਂ ਨੇ ਵਾਰੀ ਬੰਨੀ ਹੋਈ ਆ ਉੱਥੇ ਮੁੰਡਾ ਜਸ਼ਨਪ੍ਰੀਤ ਆ ਮਰ ਗਿਆ ਗੋਲੀ ਮਾਰ ਕੇ ਪਤਾ ਕੀ ਕਹਿ ਰਹੇ ਸੀ ਜੀ ਕੋ ਇਹਨਾਂ ਨੂੰ ਆਪ ਵਾਲਿਆਂ ਨੂੰ ਪਿੰਡਾਂ ਚੜਾ ਵੜਨ ਦਿਓ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸ ਨਹੀਂ ਵੜਨ ਦਿੱਤੇ ਸੀ ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ ਤੇ ਖਟਿਆ ਕੀ ਉਹੀ ਸਰਪੰਚਾਂ ਦੇ ਕਾਗਜ਼ ਕੈਨਸਲ ਕਰਾਓ ਤੇ ਇੱਕ ਜਣਾ ਬਣ ਜੇ ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਿਸੀ ਜ਼ਬਰ ਨਾ ਹੋਵੇ ਇਹਦੀ ਨੀਤੀ ਕੀ ਹੈ ਮੁੱਖ ਮੰਤਰੀ ਜਾਂ ਉਥੋਂ ਦਾ ਐਸਐਸਪੀ ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ ਇਹਨਾਂ ਨੀਤੀਆਂ ਤੇ ਡਿਟੇਲ ਚ ਜਾਣਾ ਪਊਗਾ ਜੇ ਆਪਾਂ ਡਿਟੇਲ ਚ ਨਾ ਗਏ ਸਾਡੇ ਨਾਲ ਆਹੀ ਹੋ ਅਗਲੀ ਵਾਰੀ ਕੋਈ ਹੋਰ ਪਾਰਟੀ ਉਸ ਤੋਂ ਬਾਅਦ ਕੋਈ ਹੋਰ ਪਾਰਟੀ ਤੇ ਜੁੱਤੀਆਂ ਉਹਨਾਂ ਦੀਆਂ ਫਿਰ ਸਾਡਾ ਜੇ ਇਹਨੂੰ ਰੋਕਣਾ ਹੈ ਤਾਂ ਨੀਤੀ ਤੇ ਆਓ ਮੁੱਦਿਆਂ ਦੀ ਰਾਜਨੀਤੀ ਤੇ ਆਓ ਪਰ ਮੈਨੂੰ ਦੱਸੋ 20000 ਕਰੋੜ ਰੁਪਇਆ ਰੇਤੇ ਚੋ ਜਿਹਨੇ ਕਿਹਾ ਸੀ ਹਰਵਿੰਦ ਕੇ ਗਰੀਵਾਲ ਨੇ ਕਿ ਰੈਵਨਿਊ ਵਧਾ ਦੇਾਂਗੇ ਕਿੰਨਾ ਵਧਿਆ 280 ਕਰੋੜ ਤੇ ਪੈਸਾ ਕਿਦੀ ਜੇਬ ਤੇ ਜਾ ਰਿਹਾ ਪਾਲਿਆਂ ਦੇ ਪਹਿਲਾਂ ਕਿਦੀ ਜੇਬ ਤੇ ਜਾ ਰਿਹਾ ਕਾਂਗਰਸੀਆਂ ਦੇ ਉਸ ਤੋਂ ਪਹਿਲਾਂ ਕਿੱ데 ਜਾ ਰਿਹਾ ਅਸ ਕਾਲੀਆਂ ਦੇ ਤੇ ਬੀਜੇਪੀ ਦੇ ਆ ਸਿਸਟਮ ਇਹਨਾਂ ਦਾ ਕਿ ਇਹਦੇ ਕੰਢੇੜੇ ਚੜੋ ਸਰਕਾਰ ਦੇ ਨਾਲੋਂ ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕੰਢੇੜੇ ਚੜ ਕੇ ਇਹਨਾਂ ਨੇ ਬਣਾ ਲਈ ਹੁਣ ਇਹ ਪਤਾ ਕੀ ਕਹਿਣਗੇ ਵੇਖੋ ਜੀ ਆਪ ਗੰਦੀ ਸਾਨੂੰ ਚੁਣ ਲਓ ਓ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ ਲਿਸਟਡ ਹੋ ਤੁਹਾਨੂੰ ਕਾ ਬਣਾਈਏ ਲੋਕ ਕਿਉਂ ਨਾ ਬਣਨ ਲੋਕਾਂ ਦੀ ਨੀਤੀ ਕਿਉਂ ਨਾ ਮੰਨੀ ਜਾਵੇ ਸੋ ਹੁਣ ਅਸੀਂ ਅਖੀਰ ਤੇ ਅਪੀਲ ਕਰਦੇ ਆਂ ਇੱਕ ਨੰਬਰ ਮੈਂ ਬਾਈ ਅਫਤੋਸ ਸਿੰਘ ਮਾਨ ਦਾ ਬੋਲੂਗਾ ਉਹ ਸਾਰੇ ਧਿਆਨ ਨਾਲ ਸੁਣ ਕੇ ਉਹਨੂੰ ਨੋਟ ਕਰ ਲਿਓ ਕਿਉਂਕਿ ਜਿਹੜੇ ਵੀ ਪੀੜਤ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਜਿਨ੍ਹਾਂ ਦੇ ਨੌਜਵਾਨ ਝੂਠੇ ਮੁਕਾਬਲਿਆਂ ਜਿਨ੍ਹਾਂ ਨੇ ਮਾਰੇ ਆ ਪਿਛਲੇ 2-3 ਸਾਲ ਦੇ ਵਿੱਚ ਜਿਨ੍ਹਾਂ ਦੇ ਲਤਾਂਵਾਹਾਂ 'ਚ ਗੋਲੀਆਂ ਮਾਰੀਆਂ ਨੇ ਉਹ ਸਾਰੇ ਪਰਿਵਾਰ ਸਾਡੇ ਨਾਲ ਇਸ ਨੰਬਰ ਤੇ 242 ਨਾਲ ਸੰਪਰਕ ਕਰ ਕਿਉਂਕਿ ਅਸੀਂ ਇਹ ਜਿਹੜੀਆਂ ਗੱਲਾਂ ਜਨਤਕ ਵੀ ਕਰਨੀਆਂ ਨੇ ਤੇ ਨਾਲ ਦੀ ਨਾਲ ਇਹ ਹਾਈ ਕੋਰਟ ਵਗੈਰਾ ਜਾਂ ਹੋਰ ਕੋਰਟਾਂ ਦੇ ਵਿੱਚ ਜਾਂ ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਲੈ ਕੇ ਜਾਣੀਆਂ ਆਪਾਂ ਟੀਮ ਬਣਾਵਾਂਗੇ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਇੱਕ ਟੀਮ ਬਣਾ ਕੇ ਲੜਾਈ ਲੜਨ ਜਾ ਰਹੇ ਹਾਂ ਪੂਰੇ ਪੰਜਾਬ ਦੇ ਪੁਲਿਸ ਹੱਤਸ਼ੱਧਨ ਦੀ ਲੜਾਈ ਤੇ ਇਹਦੇ ਲਈ ਮੈਂ ਅਪੀਲ ਕਰਦਾ ਵੀ ਅਸੀਂ ਨੰਬਰ ਜਿਹੜਾ ਬੋਲ ਰਹੇ ਆ ਇਹ ਧਿਆਨ ਨਾਲ ਸੁਣ ਲਿਓ ਬਾਈ ਨੰਬਰ ਬੋਲਿਓ ਤੁਹਾਡਾ 81 95 995923 81 95 999023 ਇਹ ਮੇਰਾ ਨੰਬਰ ਹੈ ਤੁਸੀਂ ਜੋ ਵਿਕਟਮ ਨੇ ਮੈਂ ਫੇਰ ਕਹੂੰਗਾ ਸਸਰੀਕਾਲ ਤੇ ਫਲਾਨੀ ਗੱਲ ਉਹ ਵਾਲੇ ਨਹੀਂ ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨਾਲ ਜੋ ਜੋ ਹੋਇਆ ਜਿਉਂ ਸਾਨੂੰ ਪਤਾ ਹੋਤਾ ਸੀ ਆਪ ਗੱਲ ਕਰਾਂਗੇ ਤਾਂ ਜੋ ਇਸ ਸੰਘਰਸ਼ ਨੂੰ ਇੱਕ ਥਾਂ ਤੇ ਲਿਆਂਦਾ ਜਾਵੇ ਇੱਕ ਥਾਂ ਤੇ ਲਿਆ ਕੇ ਪੰਜਾਬ 'ਵਿ ਲੜਾਈ ਲੜੇ ਇਹ ਸਿਰਫ ਲੜਾਈ ਦਾ ਮਤਲਬ ਇਹ ਨਹੀਂ ਕਿ ਆਪ ਅਵਰਧ ਕੁਛ ਕਰਨਾ ਨਹੀਂ ਇੱਕ ਸਿਸਟਮ ਬਣਾਉਣਾ ਹੈ ਇਹਦੇ ਕੋਈ ਆਪ ਕਾਂਗਰਸੀ ਕਾਲੀ ਭਾਜੀ ਬੀਜੇਪੀ ਧੱਕਾ ਨਾ ਕਰ ਤਕਣ ਔਰ ਉਹ ਸਿਸਟਮ ਪੁਲਿਸ ਦੇ ਵਿਰੁੱਧ ਆ ਕਿ ਨੀਤੀ ਕੀ ਹੋਊਗੀ ਔਰ ਉਹਦੇ ਤੇ ਪਹਿਰਾ ਪੰਜਾਬ ਨੂੰ ਦੇਣਾ ਹੋ ਇਹ ਸਰਕਾਰ ਨੂੰ ਮੰਨਣਾ ਪਊ ਨਹੀਂ ਚਾਹੀ ਜਾਣਗੇ ਔਰ ਜਿਹੜੇ ਨਵੇਂ ਆਉਣਗੇ ਇਸ ਸ਼ਰਤ ਤੇ ਆਉਣਗੇ ਕਿ ਪੁਲਿਸ ਨੂੰ ਐ ਨਕੇਲ ਪਾਈ ਜਾਊ ਲਖੇ ਭਾਈ ਸਥਾਨ ਵੀ ਦੱਸ ਦਿਓ ਸਥਾਨ ਜਗਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਫੈਸਲਾ ਕਰਕੇ ਦੱਸ ਦਾਂਗੇ ਵੀ ਕਿਹੜੀ ਜਗਾ ਰੱਖਾਂਗੇ ਪੰਜਾਬ ਦੇ ਮੈਂ ਦਰਦੀ ਲੋਕਾਂ ਨੂੰ ਅਪੀਲ ਕਰਦਾ ਬਾਈ ਪੈਰ ਜੋਤੀ ਨਾ ਪਾਇਓ ਅੱਜ ਅਸੀਂ ਸਾਡੀ ਨਹੀਂ ਅਸੀਂ ਤਾਂ ਆਪਣੀ ਲੜਾਈ ਲੜੀ ਆ ਸਾਨੂੰ ਬਹੁਤ ਇਥੋਂ ਫੈਟਾ ਹੈ ਪੁਲਿਸ ਵੱਲੋਂ ਇਹਨਾਂ ਡੀਐਸਪੀਆ ਵੱਲੋਂ ਕਿ ਹਾਂ ਕੋਈ ਗੱਲ ਨਹੀਂ ਲੱਖਾ ਸੀ ਦਾਖਲ ਤਾਂ ਹੋ ਗਿਆ ਕਨਾਲਾ ਜੋ ਕਰਾਉਣਾ ਫਿਰ ਅੱਗੇ ਅੱਗੇ ਪੁਲਿਸ ਵਿਧਾ ਦੇਖੇਗਾ ਅਸੀਂ ਦਾ ਲੜਾਂ ਹੈ ਕੋਈ ਗੱਲ ਨਹੀਂ ਸਾਨੂੰ ਕੋਈ ਪ੍ਰਵਾਹ ਨਹੀਂ ਧਮਕੀਆਂ ਦਿੰਦੇ ਆ ਕੀ ਸੁਨੇਹ ਭੇਜਦੇ ਆ ਅਸੀਂ ਲੜਾਈ ਆ ਆਪਣੀ ਸ਼ੁਰੂ ਕਰਤੀ ਬਿਆਨ ਕਰਾਤੇ ਮਕਾਮ ਤੱਕ ਲੈ ਕੇ ਜਾਵਾਂਗੇ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਹੋਰ ਇਹ ਪੰਜਾਬ ਦੇ ਮਾਮਾ ਦੇ ਪੁੱਤ ਨਾ ਮਾਰਨ ਮਾਰਦੇ ਪਤਾ ਕਿ ਆਵਾਂ ਜੀਤੀਆਂ ਵਧਾਉਣ ਲਈ ਸਟਾਰ ਵਧਾਉਣ ਲਈ ਮੈਨੂੰ ਗੱਲ ਸੁਣਾਈ ਕਿਸੇ ਨੇ ਕੋਈ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ ਕਹਿੰਦਾ ਇੱਕ ਡੀਐਸਪੀ ਸੀਗਾ ਉਹ ਡੀਐਸਪੀ ਨੂੰ ਡੀਐਸਪੀ ਕਿ ਸਬ ਇੰਸਪੈਕਟਰ ਨੂੰ ਪਤਾ ਕੀ ਪੁੱਛਦਾ ਵੀ ਆ ਇੱਕ ਸਟਾਰ ਤੇਰਾ ਹੋਰ ਰੈਂਕ ਕਦੋਂ ਸਟਾਰ ਕਦੋਂ ਵਧੂਗਾ ਉਹਨੇ 2 ਦੀ ਘਾਟ ਐ ਬੰਦਾ 2 ਮੇਰੇ ਕੋਲ ਖੜੇ ਹੋਏ ਆ ਲੈ ਜਾ ਕੌਣ ਜਿਹੜੇ ਕੋਈ ਵਿਚਾਰੇ ਬੇਗਸੂਰ ਖੜੇ ਵੀ ਤੇ ਚੱਕ ਕੇ ਮਾਰ ਦੇ ਮੁਕਾਬਲਾ ਬਣਾ ਲੈ ਤੇਰੇ ਸਟਾਰ ਇੱਕ ਹੋਰ ਮੋੜੇ ਲੱਗ ਜੂਗਾ ਇਹ ਦੌਰ ਰਿਹਾ ਪੰਜਾਬ ਚ ਤੇ ਉਹੀ ਕੁਝ ਹੋਣਾ ਹੈ ਦੇਖੀ ਨੀ ਰਿਹਾ ਡੀਜੀਪੀ ਡਿਸਕਾਂ ਦਿੰਦਾ ਜਿਹੜਾ ਬੰਦਾ ਇੱਥੇ ਕਿਸੇ ਗੋਲੀ ਨਾਲ ਦਾ ਡੀਜੀਪੀ ਪਹਿਲਾਂ ਡਿਸਕਾ ਸਨਮਾਨ ਸਪੈਸ਼ਲ ਟਵੀਟ ਹੁੰਦੇ ਉਹਨਾਂ ਦੇ ਹੱਕ ਤੇ ਮੁੱਖ ਮੰਤਰੀ ਵੱਲੋਂ ਕਬ ਉਹੀ ਕੁਝ ਚੱਲ ਪਿਆ ਯਾਰੇ ਖੋਰ ਦੱਸੋ ਇਹ ਜਿਹੜੇ ਪੁਲਿਸ ਵਾਲੇ ਨੇ ਜਿਹੜੇ ਕੰਮ ਕਰਦੇ ਨੇ ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ ਦੱਸ ਦਿਓ ਨਹੀਂ ਤਾਂ ਤੁਹਾਡੇ ਸਾਹਮਣੇ ਆ ਵੇਖ ਲੋ ਨਾ ਸਾਰੇ ਔਰ ਕਿਉਂ ਨਹੀਂ ਹੈ ਪੋਲਿਟਿਸ਼ੀਅਨ ਬੋਲਦੇ ਕਿਉਂਕਿ ਇਹ ਆਂਦੇ ਨੇ ਤੂੰ ਉੱਤਰ ਫੇਰ ਅਸੀਂ ਇਹ ਕੰਮ ਕਰਾਵਾਂਗੇ ਇਹ ਕੰਮ ਛੜਿਆਂ ਮ ਹੋ ਰਿਹਾ ਛੜਿਆਂ ਮੈਨੂੰ ਦੱਸੋ ਅਪੁਆਇੰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ ਤਾਂ ਹੀ ਇਹਨਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਗੜਾ ਦੇ ਡਰਾਉਣਗੇ ਨਹੀਂ ਪੁੱਲ ਸਾਲੇ ਇੰਨਾ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਹਨਾਂ ਨੂੰ ਹਾਂਜੀ ਵਰਨਾ ਐ ਕਰਦਾ ਹੁੰਦਾ ਕੋਈ ਬਾਈ ਇੱਕ ਨਾ ਮੈਂ ਛੋਟਾ ਹੁੰਦਾ ਜਲ ਸੌਣ ਦਾ ਬਾਈ ਪਰਿਵਾਰ ਤੋਂ ਆਪਦੇ ਮੈਂ ਉਹ ਸਵਾਲ ਪੁੱਛਿਆ ਸੀ ਇੱਕ ਵਾਰ ਵੀ ਜਦੋਂ ਕੋਈ ਮਿਲਟਰੀ ਵਾਲਾ ਮਰਦਾ ਤਾਂ ਦੇਸ਼ ਰੋਂਦਾ ਪੂਰਾ ਤੇ ਜੇ ਕੋਈ ਪੁਲਸੀਆ ਮਰੇ ਤਾਂ ਲੋਕ ਜਾਂਦੇ ਜਾਂਰ ਲੋਕ ਖੁਸ਼ ਹੁੰਦੇ ਕਿਉਂਕਿ ਸਾਡੇ ਮੁਲਾਜ਼ਮਾਂ ਦੇ ਵਿੱਚ ਪੁਲਸ ਮਨ ਵਿੱਚ ਕੁਝ ਕੁ ਬੰਦੇ ਅਜਿਹੇ ਆ ਵੀ ਜਿਨ੍ਹਾਂ ਨੇ ਇਹ ਆ ਲੋਕਾਂ ਨੂੰ ਜਿਨ੍ਹਾਂ ਦੇ ਟੈਕਸ ਦੀ ਤਨਖਾਹ ਲੈਂਦੇ ਇਹ ਟੈਕਸ ਦੇ ਪੈਸੇ ਜੜਖਾ ਜਾਂਦੀ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਆਪਾਂ ਸੇਵਾ ਕਰਾਂਗੇ ਉਹ ਜਦੋਂ ਇਹਨਾਂ ਦੇ ਕਤਲ ਕਰਦੇ ਹੋ ਨਾ ਮਾਰਦੇ ਸਰਕਾਰ ਵਿਧਾਨ ਦੇ ਲਈ ਤਾਂ ਮੈਨੂੰ ਇਹ ਗੱਲ ਹੁਣ ਸਮਝ ਆ ਗਈ ਵੀ ਪੁਲਿਸ ਵਾਲੇ ਮਰੇ ਤੇ ਕਿਉਂ ਨਹੀਂ ਰੋਂਦਾ ਕੋਈ ਤੇ ਮਿਲਟਰੀ ਦੇ ਕੋਈ ਜਵਾਨ ਮਰਦਾ ਤੇ ਰੋਂਦਾ ਕਿਉਂਾ ਪੂਰਾ ਦੇਸ਼ ਉਹ ਛੇਰਾ ਇਹਨਾਂ ਤੋਂ ਵੀ ਵੱਡਾ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਪੁਲਿਸ ਨੂੰ ਕੰਟਰੋਲ ਕੌਣ ਕਰਦਾ ਪੁਲਿਸ ਨੂੰ ਕੰਟਰੋਲ ਪੋਲਿਟੀਸ਼ੀਅਨ ਕਰਦੇ ਨੇ ਪੁਲਿਸ ਬਾਰੇ ਸਾਨੂੰ ਪ੍ਰਸ਼ਾਸਨ ਬਾਰੇ ਸੋਚਣਾ ਪਊਗਾ ਪੁਲਿਸ ਦੀਆਂ ਬਦਲੀਆਂ ਕੌਣ ਕਰਦਾ ਔਰ ਉਹਨਾਂ ਨੂੰ ਕੌਣ ਚੁੰਮਦਾ ਹੈ ਰੋਕ ਜੋਂਦੇ ਮੇਰੇ ਵਾਲੇ ਮਾਮਲੇ ਚ ਬਸ ਆਪਰ ਲਾਸਟ ਮੇਰੇ ਵਾਲੇ ਮਾਮਲੇ ਤੁਸੀਂ ਦੇਖੋ ਅਸੀਂ ਚੌਂਕੀ ਤੋਂ ਵਾਪਸ ਆ ਜਾਂਦੇ ਹਾਂ ਹਮ ਆਉਣ ਤੋਂ ਬਾਅਦ ਮੇਰੀ ਐਸਐਸਪੀ ਨਾਲ ਗੱਲ ਹੁੰਦੀ ਹੈ ਕੰਟਰੋਲ ਰੂਮ ਤੇ ਗੱਲ ਹੁੰਦੀ ਹੈ ਸਪੀਡੀ ਨਾਲ ਗੱਲ ਹੁੰਦੀ ਹੈ ਫਿਰ ਕਿੱਥੋਂ ਤਾਰਾਂ ਖੜਕਦੀਆਂ ਡੀਜੀਪੀ ਕਹਿੰਦਾ ਇਹਨਾਂ ਨੂੰ ਭਵੰਤ ਕਹਿੰਦਾ ਇਹਨਾਂ ਨੂੰ ਵੀ ਨਾਕਾ ਲਾ ਕੇ ਘੇਰ ਕੇ ਲਿਆਓ ਕੁੱਟ ਕੇ ਚੱਕ ਕੇ ਤਨੋਂ ਅੰਦਰ ਸਿੱਟੂ ਲੈ ਕੇ ਬੰਦ ਕਰੋ ਕੌਣ ਕਹਿੰਦਾ ਉਸ ਤੋਂ ਬਾਅਦ ਸਕੀਮ ਕੱਢ ਕੇ ਆਏ ਆ ਨਾ ਇਹ ਸਦੀ ਨਾਲ ਧੰਨਵਾਦ ਨਹੀਂ ਹੋਈ ਕਲੀਅਰ ਕੱਟ ਗੱਲ ਉਹ ਸਾਫ਼ ਸਮਝ ਲੱਗਦੀ ਵੀ ਸਾਜ਼ਿਸ਼ ਹੋਈ ਉਹਦੂ ਬਾਤ ਰਚੀ ਗਈ ਹਰੀ ਕਹਾਣੀ ਵੀ ਮੋਰੇ ਨਾਕਾ ਲਵਾ ਦੋ ਘੇਰ ਨੂੰ ਲਿਆਓ ਚੱਕ ਕੇ ਇੱਕ ਨੇ ਆਗ ਦਿੰਦੇ ਆ ਕਿ ਅਸੀਂ ਪੁਲਿਸ ਦੇ ਗੱਲ ਪੁਲਿਸ ਦੀ ਨਹੀਂ ਪੋਲਿਟਿਸ਼ਨਰ ਨੂੰ ਕਿਉਂ ਕਹਿੰਦਾ ਇੱਕ ਸਾਡਾ ਸੰਵਿਧਾਨ ਹੈ ਦੁਨੀਆ ਦਾ ਇੱਕ ਸਿਸਟਮ ਹੈ ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਾਇਆ ਜਾਂਦਾ ਹੈ ਕਿ ਫੋਰਸ ਜ਼ਿਆਪਤੀ ਨਾ ਕਰੇ ਸੋ ਮੇਨ ਰਿਸਪੌਂਸਿਬਲ ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਛੁਟਾ ਦਿੱਤੀਆਂ ਜਾਂਦੀਆਂ ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਉਮੀਦ ਕਰਦਾ ਹਾਂ ਅਪੀਲ ਹੈ 13 ਤਰੀਕ ਨੂੰ 13 ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ ਕਿਉਂਕਿ ਸਰਕਾਰ ਹੁਣੇ ਤੋਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ ਇਸ ਲਈ ਅਸੀਂ ਜਗ੍ਹਾ ਨਹੀਂ ਦੱਸ ਰਹੇ 2 ਔਰ 3 ਦਿਨਾਂ ਵਿੱਚ ਜਗ੍ਹਾ ਦੱਸਾਂਗੇ ਕਿਹੜੀ ਜਗ੍ਹਾ ਕਰ ਰਹੇ ਹਾਂ ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲਣਗੇ ਤੁਹਾਨੂੰ ਜੋ ਪੁਲਿਸਿਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇਬੰਦਾਂ ਹਾਂਜੀ ਹਾਂ ਮੈਨੂੰ ਤਾਂ ਭਈ ਇਸ ਤਰ੍ਹਾਂ ਲੱਗ ਰਿਹਾ ਹੈਗਾ ਜੀ ਜਿਹੜੀ ਇਹ ਘਟਨਾ ਹੈਗੀ ਇਹ ਇੱਕ ਇਹਨਾਂ ਦੀ ਰਚੀ-ਮਿਚੀ ਖੇਡ ਸੀਗੀ ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਦੇ ਮਗਰ ਲੱਗੇ ਉਹ ਪਿੱਛੇ ਹਟੇ ਹੋਏ ਨੇ ਹੋ ਸਕਦਾ ਵੀ ਤੱਪੇ ਤੋਂ ਵੀ ਪਿੱਛੇ ਲੱਗੇ ਹੋਣ ਹੋ ਸਕਦਾ ਹੈ ਇਹਨਾਂ ਦੇ ਕਿਤੇ ਵੱਡੇ ਲੀਡਰ ਨੇ ਲੱਖੇ ਬਾਈ ਦੀ ਸਪਰੀ ਦੇਣ ਦੀ ਕੋਸ਼ਿਸ਼ ਕੀਤੀ ਹੋਵੇ ਜਿਹੜਾ ਮੇਰਾ ਵਿਚਾਰ ਆ ਮੇਰਾ ਨੀਤੀ ਵਿਚਾਰ ਆ ਉਹਦਾ ਉਹ ਬੰਦੇ ਪਿੱਛੇ ਲੱਗੇ ਹੋਏ ਨੇ ਆ ਕੇ ਗੱਡੀ ਨਾਲ ਗੱਡੀ ਟਕਰਾਉਂਦੀ ਹੈ ਨਾਲ ਅੱਗੇ ਪਿੱਛੇ ਕਰਦੇ ਨੇ ਫਿਰ ਉਹਦੋਂ ਬਾਅਦ ਥਾਣੇ ਜਾਂਦੇ ਨੇ ਹੋ ਸਕਦਾ ਜਿਹੜੇ ਸਿੰਬਲ ਦੇ ਵਿੱਚ ਬੰਦੇ ਸੀ ਉਹਨਾਂ ਕੋਲੇ ਕੋਈ ਨਜਾਇਜ਼ ਅਸਲਾ ਵੀ ਹੋਵੇ ਮਾਰਨ ਦੀ ਕੋਸ਼ਿਸ਼ ਕਰਦੇ ਹੋਣ ਤੇ ਨਾਲ ਸਾਡੇ ਬਾਈ ਦੇ ਗਨਮੈਨ ਹੋਣ ਕਰਕੇ ਇਸ ਕਰਕੇ ਵੀ ਬਚਤ ਰਹਿ ਗਈ ਹੋਵੇ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਇਹ ਸਾਰਾ ਕੰਮ ਚੌਕੀ ਦੇ ਵਿੱਚ ਚਲਾ ਗਿਆ ਤਾਂ ਫਿਰ चौकी इंचार्ज ਤੇ ਜਿਹੜਾ ਡੀਐਸਪੀ ਸੀ ਉਹਦੇ ਕੰਨਾਂ ਦੇ ਵਿੱਚ ਧਿਆਨ ਚਾਹੀ ਹੋਊਗੀ ਗੱਲ ਵੀ ਭਾਈ ਗੱਲ ਤਾਂ ਇਹ ਹੋ ਗਈ ਵੀ ਇੱਥੋਂ ਤੱਕ ਵੀ ਇਹ ਚਲੇ ਗਏ ਫੇਰ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਤਾਂ ਅਜੇ ਬਣਾ ਬਣਾਏ ਜਿਹੜਾ ਸ਼ਿਕਾਰ ਸੀ ਸਾਡੇ ਹੱਥੋਂ ਫੜਦਾ ਤੁਸੀਂ ਗਾਹਾਂ ਵਾਲੀ ਪ੍ਰੋਸੈਸ ਤੋਂ ਸ਼ੁਰੂ ਕਰੋ ਗਾਹਾਂ ਜਾ ਕੇ ਨਾਕਾ ਲਾਓ ਨਾਕਾ ਲਾ ਕੇ ਫੇਰ ਤੁਸੀਂ ਉਹਨੂੰ ਇਸ ਤਰੀਕੇ ਨਾਲ ਆਪਦੇ ਪਲੇਂਜੇ 'ਚ ਲੈ ਕੇ ਫੇਰ ਤੁਸੀਂ ਕਰੋ ਜੇ ਬਾਈ ਚਾਂਸ ਉਸ ਟਾਈਮ ਤੇ ਬਾਈ ਲੱਖਾ ਨਾ ਜਿਹੜਾ ਲਾਈਵ ਹੋਇਆ ਹੁੰਦਾ ਤਾਂ ਹੋ ਸਕਦਾ ਵੀ ਇਹ ਬੰਦੇ ਕੀ ਕੁਝ ਕਰ ਦੇ ਇਹ ਪੰਜਾਬ ਦੇ ਮੁੰਡਿਆਂ ਨਾਲ ਕਰਦੇ ਆਏ ਨੇ ਇਹ ਆਪਾਂ ਨੂੰ ਸ਼ਰੇਆਮ ਪਤਾ ਹੈਗਾ ਇਹ ਆਪਾਂ ਆ ਟੈਕਨੀਕਲ ਗੱਲ ਗੱਲ ਵਕੀਲ ਸਾਹਿਬ ਦੱਸ ਦਿਓ ਆ ਫੜ ਲੂ ਇਹ ਇੱਕ ਤੁਹਾਨੂੰ ਗੱਲ ਦੱਸ ਦਈਏ ਕਿ ਕੀ ਹੋਇਆ ਹੈ ਤੇ ਕੀ ਅਸੀਂ ਕਰਨ ਜਾ ਰਹੇ ਆ ਟੈਕਨੀਕਲੀ ਲੱਖੇ ਵਾਲੇ ਕੇਸ ਬਸ ਉਹ ਦੱਸ ਦਿਓ ਫਿਰ ਬਾਕੀ ਗੱਲਾਂ ਆਪਣੀਆਂ ਕੱਲ ਆਪਣੇ ਜਿਵੇਂ ਗੱਲ ਹੋਈ ਸੀ ਕਿ ਅਸੀਂ ਜ਼ੀਰੋ ਐਫ ਆਈ ਆਰ ਕਰਾ ਰਹੇ ਹਾਂਗੇ ਪਰ ਕੱਲ ਰੁੱਕਾ ਵੀ ਭੇਜਿਆ ਗਿਆ ਸੀ ਆ ਤੇ ਰੁੱਕੇ ਦੇ ਉੱਤੇ ਉਹ ਕਰਦੇ ਹੋਏ ਅੱਜ ਉਹਨਾਂ ਨੇ ਐਕਟ ਕੀਤਾਗਾ ਤੇ ਉੱਥੋਂ ਨੇ ਜਿਹੜੇ ਤਬੇ ਦੇ ਮੁਲਾਜ਼ਮ ਆ ਕੇ ਗਏ ਆ ਕਿ ਲਾਖ ਸਿੰਘ ਸਧਾਨਾ ਦੇ ਉਹ ਉਹ ਜਿਸ ਤਰੀਕੇ ਨਾਲ ਇਹਨਾਂ ਕਹ ਸੀ ਮੇਰੇ ਤੇ ਤਸ਼ੱਦਦ ਹੋਇਆਗਾ ਉਹ ਸਾਰੇ ਦੇ ਸਾਰੇ ਬਣਾ ਬਿਆਨ ਕਲਮਬੰਦ ਕੀਤੇ ਹੈਗੇ ਇੱਕ ਤਾਂ ਇਹ ਗੱਲ ਆ ਜਾਂਦੀ ਹੈ ਕਿ ਦੂਸਰੀ ਗੱਲ ਆ ਜਾਂਦੀ ਹੈ ਕਿ ਅਸੀਂ ਜਿਹੜੇ ਡੀਐਸਪੀ ਸਤਵੀਰ ਸਿੰਘ ਹੈਗਾ ਉਹਨੂੰ ਅਸੀਂ ਦੱਸਣਾ ਕਿ ਧਮਕੀ ਕਿਵੇਂ ਦੇਈ ਦੀ ਹੈ ਜਿਹੜਾ ਬਰਨਾਲਾ ਦਾ ਹੈਗਾ ਤੇ ਉਹ ਕਹਿ ਰਿਹਾ ਸੀ ਕਿ ਜੇ ਲੱਖਾ ਸਿੰਘ ਸਧਾਨਾ ਜਾਂ ਕੋਈ ਵੀ ਬੰਦਾ ਇਹਦੇ ਖਿਲਾਫ ਸਾਡੇ ਖਿਲਾਫ ਬਰਨਾਲਾ ਪੁਲਿਸ ਦੇ ਖਿਲਾਫ ਕੋਈ ਵੀ ਕੋਈ ਐਫਆਈਆਰ ਜਾਂ ਕੋਈ ਵੀ ਕੇਸ ਲੌਂਚ ਕਰਾਊਗਾ ਜਾਂ ਪਰਸਿਊ ਕਰੂਗਾ ਤਾਂ ਅਸੀਂ ਉਹਨੂੰ ਦੇਖਾਂਗੇ ਉਹਨੂੰ ਚੱਕ ਕੇ ਅਸੀਂ ਅਲਾਸ ਕਹਿੰਦੇ ਹੁਣ ਉਹਦੇ ਨਾਲ ਖੜੇ ਨੂੰ ਚੱਕ ਕੇ ਦਿਊਗਾ ਅਸੀਂ ਘੱਟ ਡੀਜੀਪੀ ਪੰਜਾਬ ਐਸਐਸਪੀ ਬਰਨਾਲਾ ਐਸਐਸਪੀ ਬਠਿੰਡਾ ਸੀਐਮ ਪੰਜਾਬ ਮੰਤਰੀਓ ਚੀਫ ਸੈਕਟਰੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਕੀਤੀ ਹੈ ਕਿ ਸਪੀਕਰ ਸਾਹਿਬ ਨੂੰ ਵੀ ਅਸੀਂ ਭੇਜ ਚੁੱਕੇ ਹਾਂਗੇ ਔਰ ਅਸੀਂ ਮੈਂ ਦੱਸਣਾ ਚਾਹਣੇ ਹਾਂਗੇ ਕਿ ਅਸੀਂ ਤੁਸੀਂ ਇੱਥੇ ਦਾ ਛੱਡੋ ਇੱਥੇ ਤੱਕ ਹਾਈ ਕੋਰਟ ਛੱਡੋ ਤੁਹਾਨੂੰ ਸੁਪਰੀਮ ਕੋਰਟ ਦਾ ਰੈਡ ਐਂਟਰੀ ਤੁਹਾਡੀਆਂ ਜਿਹੜੀ ਤੁਹਾਡੀਆਂ ਨਾ ਜ਼ਿੰਦਗੀਆਂ ਇਹ ਏਸੀਆਰ ਦੇ ਵਿੱਚ ਲਿਖਾਵਾਂਗੇ ਤੁਹਾਡੇ ਜਿਹੜਾ ਤੁਸੀਂ ਜੇ ਤਸ਼ਦਦ ਕੀਤਾ ਹੈ ਕਿਉਂਕਿ ਤੁਹਾਨੂੰ ਇਸੀ ਦਾ ਸ਼ਾਇਦ ਨਹੀਂ ਪਤਾ ਹੋਣਾ ਤੋਂ ਨੂੰ ਇਹ ਜਿੰਨੇ ਪ੍ਰੈਜ਼ੀਡੈਂਟ ਇਹਨਾਂ ਨੂੰ ਮੈਡਲ ਮਿਲਦੇ ਨੇਗੇ ਉਹ ਜਿਵੇਂ ਤੁਸੀਂ ਪੈਸਾ ਨੂੰ ਇੱਕ ਆਧਾਰ ਦਿੰਦਾ ਫਾਰਮੁਲਾ ਸਿੰਘ ਉੰਮਰਾਂ ਨੰਗਲ ਦੀ ਗੁਰਨਾਮ ਸਿੰਘ ਬੰਡਾਲਾ ਤਾਂ ਉਹਨੂੰ ਇੱਕ ਮੈਡਲ ਮਿਲਦਾ ਹੈਗਾ ਫਾਰਮੁਲਾ ਸਿੰਘ ਉੰਮਰਾਂ ਨੰਗਲ ਨੂੰ ਕੀ ਜੀ ਇਹਨੇ ਗੁਰਨਾਮ ਸਿੰਘ ਬੰਡਾਲਾ ਨੂੰ ਜੀ ਮਾਰ ਦਿੱਤਾ ਹੈਗਾ ਔਰ ਇਹਨੂੰ ਪ੍ਰੈਜ਼ੀਡੈਂਟ ਮੈਡਲ ਵਾਸਤੇ ਰეკਮੈਂਡ ਕੀਤਾ ਜਾਂਦਾ ਥੋੜੇ ਸਾਲਾਂ ਬਾਅਦ ਗੁਰਨਾਮ ਸਿੰਘ ਬੰਡਾਲਾ ਜਿਹੜੇ ਅੱਜਕੱਲ ਦਮਦਿਨ ਟਕਸਾਲ ਦਾ ਨਾਲ ਨੇ ਉਹ ਵਾਪਸ ਆਉਂਦੇ ਨੇ ਉਹ ਕਹਿੰਦੇ ਜੀ ਮੈਂ ਤਾਂ ਜਿੰਦਾ ਹਾਂਗਾ ਫਿਰ ਮਰਨ ਵਾਲਾ ਕੌਣ ਸੀ ਆ ਇੱਕ ਮੈਂ ਇੱਕ ਆਧਾਰ ਦਿੰਨਾ ਹੈਗਾ ਤੁਹਾਨੂੰ ਉਹ ਇੱਕ ਪਰਿਵਾਰ ਸੀ ਆ ਉਹ ਬਹੁਤ ਸਾਲ ਚੁੱਪ ਰਿਆ ਐਸ ਵਕਤ ਉਹ ਮੰਨਜੋ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ ਕਿ ਉਹ ਬੰਦਾ ਕੌਣ ਹੈਗਾ ਦੇਖੋ ਜੇ ਤੁਸੀਂ ਬੰਦੇ ਜੇ ਤਾਂ ਗਵਰਨਮੈਂਟ ਨੇ ਦੇਖਣਾ ਕਿ ਜਿਹੜਾ ਬੰਦਾ ਤੁਸੀਂ ਮਾਰ ਕੇ ਉਹਨੂੰ ਉਹਨੂੰ ਪ੍ਰੈਜ਼ੀਡੈਂਟ ਮੈਡਲ ਦੇ ਰਹੇ ਹੋਗੇ ਔਰ ਉਸ ਤੋਂ ਬਾਅਦ ਵੀ ਹੋਗਾ ਜਿਆ ਇਹ ਤਾਂ ਮੈਂ ਇੱਕ ਕਹਾਣੀ ਹੈਗੀ ਜਿੰਨੇ ਜੇ ਕਿ ਅਸੀਂ ਕੱਲ ਉਹਨਾਂ ਦੇ ਪ੍ਰੈਜ਼ੀਡੈਂਟ ਇਹਨਾਂ ਨੂੰ ਪੁਲਿਸ ਨੂੰ ਦੱਸਣਾ ਕਰਨਾ ਕਿ ਜਿਹੜੇ ਤੁਸੀਂ ਬਹੁਤ ਜ਼ਿਆਦਾ ਜਿਵੇਂ ਲੱਖਾਂ ਸੰਧਾਨਾ ਦੱਸ ਰਹੇ ਸੀਗੇ ਕਿ ਉਹ ਬੜਾ ਨਾਜ਼ ਕਰ ਰਹੇ ਸੀਗੇ ਕਿ ਅਸੀਂ ਕੋਸ ਮੁਕਾਬਲੇ ਐਂ ਹੀ ਕਰ ਦਿੰਨੇ ਆਂਗੇ ਜਿਹੜੇ ਤੁਹਾਡੇ ਵੱਡੇ ਬਜ਼ੁਰਗ ਕਹਣਾ ਜਿਹੜੇ ਤੁਸੀਂ ਮਾਣ ਕਰਦੇ ਹੋਗੇ ਵੀ ਇੱਥੇ ਇੱਥੇ ਸ਼ਾਤੀ ਤੇ ਲਾ ਕੇ ਪ੍ਰੈਜ਼ੀਡੈਂਟ ਬਣ ਲੈਣਾ ਅਸੀਂ ਆਰਟੀਆ ਚ ਇੱਕ ਇੱਕ ਦੀ ਫਾਈਲ ਕਢਾ ਲਾਂਗੇ ਔਰ ਸਾਡਾ ਕੰਮ ਹਸ਼ੂਰਤੀ ਕਰ ਦੇਣਾ ਹੈਗਾ ਤੇ ਇੱਕ ਇੱਕ ਨੂੰ ਨੰਗਾ ਕਰਾਂਗੇ ਕਿ ਤੁਸੀਂ ਪਿਛਲੇ 40 ਸਾਲ ਤੋਂ ਸਾਡੀ ਨੌਜ ਨੂੰ ਕੋ-ਕੋ ਕੇ ਮਾਰ ਰਹੇ ਤੇ ਹੁਣ ਨਾਲ ਸਾਡੀ ਆਉਣ ਵਾਲੀ ਨਵੀਂ ਨਸਲ ਨੂੰ ਤੁਸੀਂ ਮਾਰਨ ਦੀ ਤਿਆਰੀ ਕਰ ਰਹੇ ਹੋ ਜਿਹੜੀ ਮੈਡੀਕਲ ਰਿਪੋਰਟ ਆਈ ਹੈ ਉਹਦੇ ਚ ਕਿੰਨਾ ਕਿੰਨਾ ਸਤਿ ਸਤ ਮੈਡੀਕਲ ਰਿਪੋਰਟ ਸਾਨੂੰ ਕਰਵਾਜੀ ਉਹ ਮੈਡੀਕਲ ਦੀ ਰਿਪੋਰਟ ਕਹਿੰਦੇ ਅੱਜ ਅਸੀਂ ਹੁਣੇ ਸਾਨੂੰ ਉਹਨਾਂ ਦੇ ਰਹੇ ਆ